ਮੰਗਾਂ ਕੀ ਨੇਗੀਆਂ? ਮੰਗਾਂ ਸਾਡੀਆਂ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗਾਂ ਨਹੀਂ ਹੈਗੀਆਂ, ਕੋਈ ਬਾਹਲੀਆਂ ਵੱਡੀਆਂ ਮੰਗਾਂ ਨਹੀਂ ਸਾਡੀਆਂ। ਅਸੀਂ ਪੇਂਡੂ ਖੇਤਰ ਦੇ ਬੰਦੇ ਆ, ਅਸੀਂ ਐਡਾ ਵੱਡਾ ਅਸੀਂ ਖਰਚਾ ਨਹੀਂ ਚੱਕ ਸਕਦੇ। ਅਸੀਂ ਸਾਡੇ ਤਾਂ ਜ਼ਮੀਨਾਂ ਦੇ ਉੱਪਰ ਕਰਜ਼ੇ ਚੜ੍ਹੇ ਪਏ ਨੇ, ਕਈ ਮਜ਼ਦੂਰਾਂ ਦੇ ਧੀ ਪੁੱਤ ਨੇ, ਉਹਨਾਂ ਨੇ ਵੀ ਇੱਥੇ ਆ ਕੇ ਪੜ੍ਹਨਾ। ਸਰਹੱਦੀ ਖਾਤਰ ਦੀ ਖੇਤਰ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਜਿਹੜੇ ਕੋਟੇ ਦੀ ਆਪਾਂ ਗੱਲ ਕਰਦੇ ਹਾਂ, ਉਹ ਇੱਥੇ ਆ ਕੇ ਨਹੀਂ ਪੜ੍ਹ ਸਕਦੇ ਬਾਈ। ਹੁਣ ਇੱਥੇ ਤਾਂ ਕਈਆਂ ਕੋਲੇ ਦੋ ਨੰਬਰ ਦਾ ਪੈਸਾ, ਕਈਆਂ ਨੇ ਇੰਨੀ ਛੱਲੀ ਇੰਨੀ ਪੱਟੀ ਹੁੰਦੀ ਅਫਸਰਾਂ ਨੇ ਕਿ ਉਹ ਤਾਂ ਪੜ੍ਹਾ ਲੈਣਗੇ ਬਾਈ। ਹੁਣ ਆਪਣੇ ਕੋਲ ਤਾਂ ਦਸਾਂ ਨੌਂ ਦੀ ਕਿਰਤ ਕਮਾਈ ਹੈ। ਇਹ ਜਿਹੜੀਆਂ ਮੰਗਾਂ ਨੇ ਹੱਲ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਜੇ ਕੋਈ ਗੱਲ ਸੁਣਦਾ ਹੋਵੇ। ਆਹ ਪ੍ਰਸ਼ਾਸਨ ਇੱਥੇ ਮੇਰੀ ਗੱਲ ਸੁਣਦਾ, ਮੈਂ ਗੱਲ ਕਹਿਣਾ ਚਾਹਣਾ, ਆ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਹਨਾਂ ਨੇ ਆਪਾਂ ਗਧਿਆਂ ਦੇ ਗਲਾਂ 'ਚ ਟੱਲੀਆਂ ਪਾਈਆਂ ਨੇ ਨਾ, ਮੈਂ ਉਹਦੇ ਪਿੰਡ ਬੁੱਧਵਾਰ ਨੂੰ ਬਹਿਣਾ ਹੁੰਦਾ, ਹਜ਼ਾਰ ਤੋਂ ਪੰਜ ਸੌ ਬੰਦਾ ਮੇਰੇ ਪਿੰਡ ਆਉਂਦਾ। ਮੈਂ ਕਹਿਣਾ ਜੇ ਪੰਜ ਸੌ ਤੋਂ ਹਜ਼ਾਰ ਬੰਦਾ ਆ ਗਿਆ, ਮੈਂ ਤਿੰਨ ਚਾਰ ਸੌ ਬੰਦੇ ਦਾ ਮਸਲਾ ਹੱਲ ਕਰਕੇ ਤੋਰਦਾ। ਆ ਪਿਛਲੇ ਪਿਛਲੇ ਹਫ਼ਤੇ ਦੇ ਵਿੱਚ ਵਿੱਚ ਸੱਤ ਅੱਠ ਅਸੀਂ ਕੁੜੀਆਂ, ਨੌ ਦਸ ਕੁੜੀਆਂ ਜਿਹਨਾਂ ਦੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਸੀਗੇ, ਸਮਝੌਤੇ ਕਰਾ ਕੇ ਘਰਾਂ ਨੂੰ ਤੋਰ ਚੁੱਕੇ ਆ। ਮਸਲਾ ਹੱਲ ਕਰਨ ਨੂੰ ਇਹ ਚੁਣ ਲਏ ਐਮਐਲਏ, ਲੈ ਕੇ ਗਨਮੈਨ ਲੈ ਕੇ ਭੱਜ ਲਏ, ਲੈ ਕੇ ਨੋਵਾ ਗੱਡੀਆਂ ਭੱਜ ਲਏ, ਇੱਧਰ ਨੂੰ ਭੱਜ ਲਏ, ਇੱਧਰ ਨੂੰ ਭੱਜ ਲਏ। ਮਸਲਾ ਤਾਂ ਕੋਈ ਹੱਲ ਕਰਨਾ ਹੀ ਨਹੀਂ ਚਾਹੁੰਦਾ। ਇੱਥੇ ਸਟੂਡੈਂਟਾਂ ਦੇ ਵਿੱਚ ਆ ਕੇ ਚੁਣਿਆ ਹੋਇਆ ਨੁਮਾਇੰਦਾ ਬੈਠੇ, ਮਸਲਾ ਹੱਲ ਇੱਕ ਮਿੰਟ ਦੇ ਵਿੱਚ ਹੋ ਜੂ। ਗੱਲ ਤਾਂ ਇਹ ਵੀ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ ਲੋਕਾਂ ਦੀ ਗੱਲ। ਬੇਸ਼ੱਕ ਕਈ ਵਾਰੀ ਇਹ ਚੀਜ਼ ਹੁੰਦੀ ਆ, ਆਪਾਂ ਪੜ੍ਹੇ ਲਿਖੇ ਤੁਸੀਂ ਨੌਜਵਾਨ ਹੋ, ਕਈ ਵਾਰੀ ਕੋਈ ਮਸਲਾ ਹੱਲ ਔਖਾ ਹੋਣਾ ਹੁੰਦਾ, ਜਦੋਂ ਕਿ ਆ ਕੇ ਕੋਈ ਚੁਣਿਆ ਹੋਇਆ ਨੁਮਾਇੰਦਾ ਵਿੱਚ ਬਹਿੰਦਾ, ਸਮਝਾਉਂਦਾ, ਉਹਦੇ ਲਈ ਸਾਡੇ ਵੀ ਦਿਲ ਦੇ।
ਸੋ ਮਾਫ ਕਰਨਾ, ਚੱਲਦੇ ਦੀਵਾਨ ਵਿੱਚ ਥੋੜਾ ਜਿਹਾ ਰੋਕਣ ਲੱਗੇ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਐਕਟਿੰਗ ਸ਼੍ਰੋਮਣੀ ਪ੍ਰਬੰਧਕ ਕਮੇਟੀ ਸਰਦਾਰ ਜਸਵ- ਜਸਵੰਤ ਸਿੰਘ ਜੀ ਪੜੈਨ ਵਾਲੇ, ਜੋ ਉਚੇਚੇ ਤੌਰ ਤੇ ਇਸ ਦੀਵਾਨ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਨੇ, ਉਹਨਾਂ ਦੇ ਵਿਚਾਰ ਇਹਨਾਂ ਤੋਂ ਬਾਅਦ ਵਿੱਚ ਸਰਵਣ ਕਰਾਂਗੇ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਅੱਜ ਦੇ ਇਸ ਮਹਾਨ ਦੀਵਾਨ ਦੇ ਵਿੱਚ ਹਾਜ਼ਰੀ ਭਰੀ ਆ। ਜੀ ਆਇਆਂ ਨੂੰ ਜੀ।
ਵਾਹਿਗੁਰੂ। ਮੈਂ ਪ੍ਰਬੰਧਕ ਸਾਹਿਬਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਜਦੋਂ ਦੀਵਾਨ ਚੱਲਦਾ ਹੋਵੇ ਨਾ, ਤੇ ਫਿਰ ਚਾਹੇ ਪ੍ਰਧਾਨ ਮੰਤਰੀ ਆ ਜੇ। ਸਤਿ ਸ੍ਰੀ ਅਕਾਲ। ਸ਼ਖਸੀਅਤਾਂ ਸਾਰੀਆਂ ਹੀ ਸਤਿਕਾਰਯੋਗ ਹੁੰਦੀਆਂ, ਪਰ ਗੁਰ ਇਤਿਹਾਸ ਦੇ ਨਾਲੋਂ ਕੋਈ ਵੱਡਾ ਨਹੀਂ। ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਇਸ ਤਰ੍ਹਾਂ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵੇਲੇ ਦੀਆਂ ਕੁਝ ਵੱਡੀਆਂ ਤੇ ਤਾਜ਼ਾ ਖਬਰਾਂ ਲੈ ਕੇ ਹਾਜ਼ਰ ਹੋਏ ਹਾਂ। ਸਭ ਤੋਂ ਪਹਿਲੀ ਖਬਰ ਹੈ, ਜਿਵੇਂ ਕਿ ਤੁਹਾਨੂੰ ਵੀ ਪਤਾ ਹੀ ਹੋਵੇਗਾ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜੋ ਮੋਰਚਾ ਲੱਗਿਆ ਹੋਇਆ ਸੀ, ਕਿਉਂਕਿ ਜੋ ਬਾਰਡਰ ਏਰੀਏ ਦੇ ਲਈ ਅਤੇ ਪੰਜਾਬੀਆਂ ਦੇ ਲਈ ਜੋ ਰਾਖਵਾਂਕਰਨ ਹੈ ਉਹ ਸਮਾਪਤ ਕਰ ਦਿੱਤਾ ਗਿਆ ਸੀ, ਉਸ ਮਾਮਲੇ ਦੇ ਵਿੱਚ ਵੱਡੀ ਜਿੱਤ ਹੋਈ ਹੈ, ਜਿੱਥੇ ਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਕਿਹਾ ਕਿ ਉਹ ਸਰਕਾਰ ਦੇ ਨਾਲ ਇਸ ਸਬੰਧ ਦੇ ਵਿੱਚ ਗੱਲ ਕਰਕੇ ਇਹ ਜੋ ਮੋਰਚੇ ਦੇ ਵਿੱਚ ਮੰਗਾਂ ਰੱਖੀਆਂ ਗਈਆਂ ਹਨ ਉਹ ਸਭ ਤੋਂ ਪਹਿਲਾਂ ਇਸ ਨੂੰ ਦੁਬਾਰੇ ਤੋਂ ਅਲਾਟ ਕਰਾਉਣਗੇ। ਜੇਕਰ ਸਰਕਾਰ ਦੁਆਰਾ ਇਹ ਸੀਟਾਂ, ਇਹ ਰਾਖਵਾਂ ਕੋਟਾ ਅਲਾਟ ਨਹੀਂ ਕੀਤਾ ਜਾਂਦਾ ਤਾਂ ਯੂਨੀਵਰਸਿਟੀ ਆਪਣੇ ਪੱਧਰ ਤੇ ਇਹ ਸੀਟਾਂ ਅਲਾਟ ਕਰੇਗੀ। ਤੇ ਉੱਥੇ ਹੀ ਇੱਕ ਸਮਾਗਮ ਦੇ ਵਿੱਚ ਜਦੋਂ ਕੁਝ ਲੀਡਰ ਆਏ ਜੋ ਕਿ ਸਰਕਾਰ ਦੇ ਨਾਲ ਸੰਬੰਧਿਤ ਹਨ, ਤਾਂ ਜੋ ਸਮਾਗਮ ਕਰਵਾਉਣ ਵਾਲੀ ਪ੍ਰਬੰਧਕ ਕਮੇਟੀ ਸੀ ਉਹਨਾਂ ਵੱਲੋਂ ਦੀਵਾਨ ਰੋਕ ਕੇ ਅਨਾਉਂਸਮੈਂਟ ਕੀਤੀ ਗਈ, ਜਿੱਥੇ ਕਿ ਉੱਥੇ ਮੌਜੂਦ ਇਹਨਾਂ ਨੌਜਵਾਨ ਸਿੰਘਾਂ ਵੱਲੋਂ ਮੌਕੇ 'ਤੇ ਹੀ ਕਿਹਾ ਗਿਆ ਕਿ ਕੋਈ ਵੀ ਲੀਡਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਪਰ ਨਹੀਂ ਹੈ, ਜਿਸ ਦੇ ਕਰਕੇ ਕਿ ਦੀਵਾਨ ਦੇ ਵਿੱਚ ਅੱਗੇ ਤੋਂ ਇਸ ਤਰ੍ਹਾਂ ਦੀ ਕੁਤਾਹੀ ਨਾ ਹੋਵੇ। ਤੇ ਉੱਥੇ ਹੀ ਸੂਤਰਾਂ ਅਨੁਸਾਰ ਪਤਾ ਲੱਗਿਆ ਕਿ ਪੰਜਾਬ ਸਰਕਾਰ ਨੂੰ ਮਾਨਯੋਗ ਹਾਈ ਕੋਰਟ ਨੇ ਜੋ ਅਠਾਈ ਅਗਸਤ ਤੱਕ ਸਮਾਂ ਦਿੱਤਾ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਐਨ ਐਸ ਏ ਨੂੰ ਚੈਲੰਜ ਕਰਨ ਵਾਲਾ ਜੋ ਕੇਸ ਹੈ ਉਸ ਮਾਮਲੇ ਦੇ ਵਿੱਚ ਜੋ ਲੀਗਲ ਟੀਮ ਹੈ ਸਰਕਾਰ ਦੀ, ਸੂਤਰਾਂ ਅਨੁਸਾਰ ਪਤਾ ਲੱਗਿਆ ਕਿ ਉਹਨਾਂ ਵੱਲੋਂ ਕੋਈ ਵੀ ਜਵਾਬ ਦਾਇਰ ਨਹੀਂ ਕੀਤਾ ਜਾ ਰਿਹਾ, ਕਿਉਂਕਿ ਜਿੱਥੇ ਤੱਕ ਪਤਾ ਲੱਗਿਆ ਕਿ ਕੋਈ ਵੀ ਪੁਖਤਾ ਸਬੂਤ ਇਸ ਤਰ੍ਹਾਂ ਦਾ ਨਹੀਂ ਹੈ ਕਿ ਜੋ ਇਹ ਸਾਬਤ ਕਰਦਾ ਹੋਵੇ ਕਿ ਭਾਈ ਅੰਮ੍ਰਿਤਪਾਲ ਸਿੰਘ ਐਨ ਐਸ ਏ ਦੇ ਅਧੀਨ ਦੋਸ਼ੀ ਹਨ ਅਤੇ ਉਹਨਾਂ ਦੇ ਕੇਸ ਬਣਦਾ ਹੈ। ਜਿੱਥੋਂ ਸਾਫ਼ ਤੌਰ ਤੇ ਝਲਕ ਰਿਹਾ ਹੈ ਕਿ ਅਠਾਈ ਅਗਸਤ ਨੂੰ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਇੱਕ ਵੱਡਾ ਐਲਾਨ ਹੋ ਸਕਦਾ ਹੈ। ਦੋਸਤੋ, ਤੁਹਾਡਾ ਇਸ ਬਾਰੇ ਤੇ ਕੀ ਕਹਿਣਾ ਹੈ? ਕਿਉਂਕਿ ਲਗਾਤਾਰ ਇਸ ਮਾਮਲੇ ਤੇ ਲੋਕਾਂ ਦੀ ਪ੍ਰਤੀਕਿਰਿਆ ਸਾਹਮਣੇ ਆ ਰਹੀ ਹੈ। ਲੋਕਾਂ ਦਾ ਕਹਿਣਾ ਹੈ ਕਿ ਜੇਕਰ ਜਨਤਾ ਦਾ ਚੁਣਿਆ ਹੋਇਆ ਨੁਮਾਇੰਦਾ ਹੈ ਤਾਂ ਉਸ ਨੂੰ ਲੋਕਾਂ ਦੇ ਕੰਮ ਕਰਾਉਣ ਦੇ ਲਈ, ਉਹਨਾਂ ਦੀ ਸੇਵਾ ਕਰਾਉਣ ਦੇ ਲਈ ਸਰਕਾਰ ਵੱਲੋਂ ਰਿਹਾ ਕਰ ਦੇਣਾ ਚਾਹੀਦਾ ਹੈ ਤਾਂ ਕਿ ਉਹ ਆਪਣੇ ਹਲਕੇ ਦੇ ਕੰਮ ਕਰਵਾ ਸਕਣ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਿ ਰਿਹਾਈ ਹੋਣੀ ਚਾਹੀਦੀ ਹੈ ਜਾਂ ਫਿਰ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ? ਯੈਸ ਜਾਂ ਨੋ ਦੇ ਵਿੱਚ ਤੁਸੀਂ ਆਪਣੀ ਰਾਏ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ। ਆਓ ਤੁਹਾਨੂੰ ਲੈ ਚੱਲਦੇ ਹਾਂ ਇਹਨਾਂ ਕੁਝ ਖਾਸ ਵੀਡੀਓਜ਼ ਦੇ ਵੱਲ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ, ਤੇ ਜੇਕਰ ਤੁਸੀਂ ਇਸ ਵੀਡੀਓ ਨੂੰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੇਸਬੁੱਕ ਪੇਜ unlimited Gyan media ਨੂੰ ਵੀ ਜਰੂਰ ਲਾਈਕ ਫੋਲੋ ਕਰ ਲੈਣਾ। ਸੋ ਆਓ ਤੁਹਾਡਾ ਬਿਨਾਂ ਜ਼ਿਆਦਾ ਸਮਾਂ ਲਏ ਹੁਣ ਤੁਹਾਨੂੰ ਲੈ ਚੱਲਦੇ ਹਾਂ ਇਹਨਾਂ ਖਾਸ ਅਪਡੇਟਸ ਵੱਲ।
ਅੰਮ੍ਰਿਤਪਾਲ ਬਹੁਤ ਛੇਤੀ ਜੇਲ੍ਹ ਤੋਂ ਬਾਹਰ ਆ ਰਿਹਾ, ਬਹੁਤ ਛੇਤੀ ਆ ਰਿਹਾ ਜੇਲ੍ਹ ਤੋਂ ਬਾਹਰ, ਕਿਉਂਕਿ ਉਹਦੇ ਖਿਲਾਫ ਜਿਹੜੇ ਐਨ ਐਸ ਏ ਲੱਗਿਆ ਹੋਇਆ ਉਹ ਖਤਮ ਹੋ ਜਾਣਾ।
ਸੋ ਮਾਫ ਕਰਨਾ, ਚੱਲਦੇ ਦੀਵਾਨ ਵਿੱਚ ਥੋੜਾ ਜਿਹਾ ਰੋਕਣ ਲੱਗੇ ਆ। ਸਾਡੇ ਬਹੁਤ ਹੀ ਸਤਿਕਾਰਯੋਗ ਐਕਟਿੰਗ ਸ਼੍ਰੋਮਣੀ ਪ੍ਰਬੰਧਕ ਕਮੇਟੀ ਸਰਦਾਰ ਜਸਵ- ਜਸਵੰਤ ਸਿੰਘ ਜੀ ਪੜੈਣ ਵਾਲੇ, ਜੋ ਉਚੇਚੇ ਤੌਰ ਤੇ ਇਸ ਦੀਵਾਨ ਵਿੱਚ ਹਾਜ਼ਰੀ ਭਰਨ ਵਾਸਤੇ ਆਏ ਨੇ, ਉਹਨਾਂ ਦੇ ਵਿਚਾਰ ਇਹਨਾਂ ਤੋਂ ਬਾਅਦ ਵਿੱਚ ਸਰਵਣ ਕਰਾਂਗੇ। ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਅੱਜ ਦੇ ਇਸ ਮਹਾਨ ਦੀਵਾਨ ਦੇ ਵਿੱਚ ਹਾਜ਼ਰੀ ਭਰੀ ਆ। ਜੀ ਆਇਆਂ ਨੂੰ ਜੀ।
ਵਾਹਿਗੁਰੂ। ਮੈਂ ਪ੍ਰਬੰਧਕ ਸਾਹਿਬਾਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਜਦੋਂ ਦੀਵਾਨ ਚੱਲਦਾ ਹੋਵੇ ਨਾ, ਤੇ ਫਿਰ ਚਾਹੇ ਪ੍ਰਧਾਨ ਮੰਤਰੀ ਆ ਜੇ। ਸ਼ਖਸੀਅਤਾਂ ਸਾਰੀਆਂ ਹੀ ਸਤਿਕਾਰਯੋਗ ਹੁੰਦੀਆਂ, ਪਰ ਗੁਰ ਇਤਿਹਾਸ ਦੇ ਨਾਲੋਂ ਕੋਈ ਵੱਡਾ ਨਹੀਂ। ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ ਇਸ ਤਰ੍ਹਾਂ।
ਮੰਗਾਂ ਕੀ ਨੇਗੀਆਂ? ਮੰਗਾਂ ਸਾਡੀਆਂ ਜਾਇਜ਼ ਮੰਗਾਂ ਨੇ, ਕੋਈ ਨਜਾਇਜ਼ ਮੰਗਾਂ ਨਹੀਂ ਹੈਗੀਆਂ। ਕੋਈ ਬਾਹਲੀਆਂ ਵੱਡੀਆਂ ਮੰਗਾਂ ਨਹੀਂ ਸਾਡੀਆਂ। ਅਸੀਂ ਪੇਂਡੂ ਖੇਤਰ ਦੇ ਬੰਦੇ ਆ, ਅਸੀਂ ਐਡਾ ਵੱਡਾ ਅਸੀਂ ਖਰਚਾ ਨਹੀਂ ਚੱਕ ਸਕਦੇ। ਅਸੀਂ ਸਾਡੇ ਤਾਂ ਜ਼ਮੀਨਾਂ ਦੇ ਉੱਪਰ ਕਰਜ਼ੇ ਚੜੇ ਪਏ ਨੇ, ਕਈ ਮਜ਼ਦੂਰਾਂ ਦੇ ਧੀ ਪੁੱਤ ਨੇ, ਉਹਨਾਂ ਨੇ ਵੀ ਇੱਥੇ ਆ ਕੇ ਪੜ੍ਹਨਾ। ਸਰਹੱਦੀ ਖਾਤਰ ਦੀ ਖੇਤਰ ਦੀ ਆਪਾਂ ਜਿਹੜੀ ਗੱਲ ਕਰਦੇ ਹਾਂ, ਜਿਹੜੇ ਕੋਟੇ ਦੀ ਆਪਾਂ ਗੱਲ ਕਰਦੇ ਹਾਂ, ਉਹ ਇੱਥੇ ਆ ਕੇ ਨਹੀਂ ਪੜ੍ਹ ਸਕਦੇ ਬਾਈ। ਹੁਣ ਇੱਥੇ ਤਾਂ ਕਈਆਂ ਕੋਲੇ ਦੋ ਨੰਬਰ ਦਾ ਪੈਸਾ, ਕਈਆਂ ਨੇ ਇੰਨੀ ਛੱਲੀ ਇੰਨੀ ਪੱਟੀ ਹੁੰਦੀ ਅਫਸਰਾਂ ਨੇ ਕਿ ਉਹ ਤਾਂ ਪੜ੍ਹਾ ਲੈਣਗੇ ਬਾਈ। ਹੁਣ ਆਪਣੇ ਕੋਲ ਤਾਂ ਦਸਾਂ ਨੌਂ ਦੀ ਕਿਰਤ ਕਮਾਈ ਹੈ। ਇਹ ਜਿਹੜੀਆਂ ਮੰਗਾਂ ਨੇ ਹੱਲ ਕਰਨ ਨੂੰ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ, ਜੇ ਕੋਈ ਗੱਲ ਸੁਣਦਾ ਹੋਵੇ। ਆਹ ਪ੍ਰਸ਼ਾਸਨ ਇੱਥੇ ਮੇਰੀ ਗੱਲ ਸੁਣਦਾ, ਮੈਂ ਗੱਲ ਕਹਿਣਾ ਚਾਹਣਾ, ਆ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਹਨਾਂ ਨੇ ਆਪਾਂ ਗਧਿਆਂ ਦੇ ਗਲਾਂ 'ਚ ਟੱਲੀਆਂ ਪਾਈਆਂ ਨੇ ਨਾ, ਮੈਂ ਉਹਦੇ ਪਿੰਡ ਬੁੱਧਵਾਰ ਨੂੰ ਬਹਿਣਾ ਹੁੰਦਾ, ਹਜ਼ਾਰ ਤੋਂ ਪੰਜ ਸੌ ਬੰਦਾ ਮੇਰੇ ਪਿੰਡ ਆਉਂਦਾ। ਮੈਂ ਕਹਿਣਾ ਜੇ ਪੰਜ ਸੌ ਤੋਂ ਹਜ਼ਾਰ ਬੰਦਾ ਆ ਗਿਆ, ਮੈਂ ਤਿੰਨ ਚਾਰ ਸੌ ਬੰਦੇ ਦਾ ਮਸਲਾ ਹੱਲ ਕਰਕੇ ਤੋਰਦਾ। ਆ ਪਿਛਲੇ ਆ ਪਿਛਲੇ ਹਫ਼ਤੇ ਦੇ ਵਿੱਚ ਵਿੱਚ ਸੱਤ ਅੱਠ ਅਸੀਂ ਕੁੜੀਆਂ, ਨੌ ਦਸ ਕੁੜੀਆਂ ਜਿਹਨਾਂ ਦੇ ਕੋਰਟਾਂ ਦੇ ਵਿੱਚ ਕੇਸ ਚੱਲਦੇ ਸੀਗੇ, ਸਮਝੌਤੇ ਕਰਾ ਕੇ ਘਰਾਂ ਨੂੰ ਤੋਰ ਚੁੱਕੇ ਆ। ਮਸਲਾ ਹੱਲ ਕਰਨ ਨੂੰ ਇਹ ਚੁਣ ਲਏ ਐਮਐਲਏ, ਲੈ ਕੇ ਗਨਮੈਨ ਲੈ ਕੇ ਭੱਜ ਲਏ, ਲੈ ਕੇ ਨੋਵਾ ਗੱਡੀਆਂ ਭੱਜ ਲਏ, ਇੱਧਰ ਨੂੰ ਭੱਜ ਲਏ, ਇੱਧਰ ਨੂੰ ਭੱਜ ਲਏ। ਮਸਲਾ ਤਾਂ ਕੋਈ ਹੱਲ ਕਰਨਾ ਹੀ ਨਹੀਂ ਚਾਹੁੰਦਾ। ਇੱਥੇ ਸਟੂਡੈਂਟਾਂ ਦੇ ਵਿੱਚ ਆ ਕੇ ਚੁਣਿਆ ਹੋਇਆ ਨੁਮਾਇੰਦਾ ਬੈਠੇ, ਮਸਲਾ ਹੱਲ ਇੱਕ ਮਿੰਟ ਦੇ ਵਿੱਚ ਹੋ ਜੂ। ਗੱਲ ਤਾਂ ਇਹ ਵੀ ਸੁਣਨ ਨੂੰ ਤਿਆਰ ਹੀ ਨਹੀਂ ਹੈਗੇ ਲੋਕਾਂ ਦੀ ਗੱਲ। ਬੇਸ਼ੱਕ ਕਈ ਵਾਰੀ ਇਹ ਚੀਜ਼ ਹੁੰਦੀ ਆ, ਆਪਾਂ ਪੜ੍ਹੇ ਲਿਖੇ ਤੁਸੀਂ ਨੌਜਵਾਨ ਹੋ, ਕਈ ਵਾਰੀ ਕੋਈ ਮਸਲਾ ਹੱਲ ਔਖਾ ਹੋਣਾ ਹੁੰਦਾ, ਜਦੋਂ ਕਿ ਆ ਕੇ ਕੋਈ ਚੁਣਿਆ ਹੋਇਆ ਨੁਮਾਇੰਦਾ ਵਿੱਚ ਬਹਿੰਦਾ, ਸਮਝਾਉਂਦਾ, ਉਹਦੇ ਲਈ ਸਾਡੇ ਵੀ ਦਿਲ ਦੇ।